ਅਸੀਂ ਲਾਲੜੂ ਅੰਬਾਲਾ ਬਾਰਡਰ ਤੁਹਾਨੂੰ ਦਿਖਾਇਆ, ਹੁਣ ਤੁਹਾਨੂੰ ਇੱਕ ਹੋਰ ਬਾਰਡਰ ਦਿਖਾ ਰਹੇ ਹਾਂ। ਉਹ ਹੈਗਾ ਜਿਹੜਾ ਸੜਕ ਯਾਨੀ ਭਿਓਵੇ ਯਮੁਨਾਨਗਰ ਤੋਂ ਲੈ ਕੇ ਸਿੱਧਾ ਅੰਬਾਲੇ ਜਾਂਦੀ ਹੈ, ਯਾਨੀ ਹਰਿਆਣਾ ਪੈਂਦਾ ਹੈ। ਉਹ ਸੜਕ ਵੀ ਦਿਖਾ ਰਹੇ ਹਾਂ। ਉੱਥੇ ਵੀ ਇਸੇ ਤਰੀਕੇ ਨਾਲ ਬੈਰੀਕੇਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤਾਂ ਕਿ ਕਿਸਾਨ ਕਿਸੇ ਵੀ ਰਸਤੇ ਤੋਂ ਅੱਗੇ ਨਾ ਵਧ ਸਕਣ। ਇਹ ਵੀ ਇੱਕ ਵੱਡਾ ਕਹਿ ਲਈਏ ਸੜਕ ਮੰਨੀ ਜਾਂਦੀ ਹੈ, ਇਸ ਕਰਕੇ ਇਹਨੂੰ ਵੀ ਪੂਰੇ ਤਰੀਕੇ ਨਾਲ ਇੱਥੇ ਬੰਦ ਕੀਤਾ ਗਿਆ। ਬੈਰੀਕੇਟਿੰਗ ਵੀ ਲਾਏ ਗਏ ਨੇ, ਇਸੇ ਤਰੀਕੇ ਨਾਲ ਪਿੱਲਰ ਲਾਏ ਗਏ ਨੇ, ਕਿੱਲ ਵਿੱਚ ਪਾਏ ਗਏ ਨੇ, ਨਾਲ ਦੇ ਨਾਲ ਸੀਮੈਂਟ ਪਾਇਆ ਗਿਆ ਤੇ ਪੂਰੇ ਤਰੀਕੇ ਨਾਲ ਸੀਮੈਂਟਡ ਬੈਰੀਕੇਟਿੰਗ ਇੱਥੇ ਕੀਤੀ ਗਈ ਹੈ। ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਕਹੀ ਜਾਂਦੀ ਹੈ, ਜਿਹੜੀ ਕਿ ਬਾਰਡਰ ਦੀ ਸੁਰੱਖਿਆ ਕਰਦੀ ਹੈ, ਪਰ ਇਸ ਵਕਤ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਉਹ ਸਟੇਟ ਦੇ ਲਈ ਵੀ ਲਾਈ ਗਈ ਹੈ, ਯਾਨੀ ਜਿਹੜਾ ਹਰਿਆਣੇ ਤੇ ਪੰਜਾਬ ਦਾ ਬਾਰਡਰ ਹੈ ਉਸ ਪਾਸੇ ਵੀ ਇਸੇ ਤਰੀਕੇ ਨਾਲ ਬੀਐਸਐਫ ਨੂੰ ਲਾਇਆ ਗਿਆ ਹੈ ਤਾਂ ਕਿ ਕਿਸਾਨ ਅੱਗੇ ਨਾ ਵੱਧ ਸਕਣ। ਯਾਨੀ ਇੱਕ ਪਾਸੇ ਅਸੀਂ ਕਹਿ ਲਈਏ ਕਿ ਜਿੱਥੇ ਜੈ ਜਵਾਨ ਜੈ ਕਿਸਾਨ ਸੀਗਾ, ਉੱਥੇ ਹੁਣ ਸਰਕਾਰ ਇਹ ਕਰਾ ਰਹੀ ਹੈ ਕਿ ਇੱਕ ਪਾਸੇ ਜਵਾਨ ਹੋਣਗੇ ਤਾਂ ਦੂਜੇ ਪਾਸੇ ਧਰਨਾ ਦਿੰਦੇ ਕਿਸਾਨ। ਹਾਲਾਂਕਿ ਕੱਲ ਮੀਟਿੰਗ ਰੱਖੀ ਗਈ ਹੈ, ਮੀਟਿੰਗ 'ਚ ਕੀ ਨਤੀਜਾ ਨਿਕਲਦਾ ਉਹ ਜ਼ਰੂਰ ਦੇਖਣਾ ਹੋਏਗਾ, ਤੇ ਜੇ ਨਹੀਂ ਨਤੀਜਾ ਨਿਕਲਦਾ ਫਿਰ ਕਿਸਾਨ ਦੁਬਾਰਾ ਤੋਂ ਸੜਕਾਂ ਤੇ ਹੋਣਗੇ। ਤਾਂ ਇਸ ਵਾਰੀ ਹੋਰ ਵੀ ਟਾਕਰਾ ਹੋ ਸਕਦਾ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ ਤੇ ਸਰਕਾਰ ਨਹੀਂ ਚਾਹੁੰਦੀ ਕਿਸਾਨ ਦਿੱਲੀ ਤੱਕ ਕੂਚ ਕਰਨ। ਕੈਮਰਾ ਪਰਸਨ ਰੋਜ਼ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਅੰਬਾਲਾ। ਅਸੀਂ ਲਾਲੜੂ ਅੰਬਾਲਾ ਬਾਰਡਰ ਤੁਹਾਨੂੰ ਦਿਖਾਇਆ, ਹੁਣ ਤੁਹਾਨੂੰ ਇੱਕ ਹੋਰ ਬਾਰਡਰ ਦਿਖਾ ਰਹੇ ਹਾਂ। ਉਹ ਹੈਗਾ ਜਿਹੜਾ ਸੜਕ ਯਾਨੀ ਭਿਓਵੇ ਯਮੁਨਾਨਗਰ ਤੋਂ ਲੈ ਕੇ ਸਿੱਧਾ ਅੰਬਾਲੇ ਜਾਂਦੀ ਹੈ, ਯਾਨੀ ਹਰਿਆਣਾ ਪੈਂਦਾ ਹੈ। ਉਹ ਸੜਕ ਵੀ ਦਿਖਾ ਰਹੇ ਹਾਂ। ਉੱਥੇ ਵੀ ਇਸੇ ਤਰੀਕੇ ਨਾਲ ਬੈਰੀਕੇਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤਾਂ ਕਿ ਕਿਸਾਨ ਕਿਸੇ ਵੀ ਰਸਤੇ ਤੋਂ ਅੱਗੇ ਨਾ ਵਧ ਸਕਣ। ਇਹ ਵੀ ਇੱਕ ਵੱਡਾ ਕਹਿ ਲਈਏ ਸੜਕ ਮੰਨੀ ਜਾਂਦੀ ਹੈ, ਇਸ ਕਰਕੇ ਇਹਨੂੰ ਵੀ ਪੂਰੇ ਤਰੀਕੇ ਨਾਲ ਇੱਥੇ ਬੰਦ ਕੀਤਾ ਗਿਆ। ਬੈਰੀਕੇਟਿੰਗ ਵੀ ਲਾਏ ਗਏ ਨੇ, ਇਸੇ ਤਰੀਕੇ ਨਾਲ ਪਿੱਲਰ ਲਾਏ ਗਏ ਨੇ, ਕਿੱਲ ਵਿੱਚ ਪਾਏ ਗਏ ਨੇ, ਨਾਲ ਦੇ ਨਾਲ ਸੀਮੈਂਟ ਪਾਇਆ ਗਿਆ ਤੇ ਪੂਰੇ ਤਰੀਕੇ ਨਾਲ ਸੀਮੈਂਟਡ ਬੈਰੀਕੇਟਿੰਗ ਇੱਥੇ ਕੀਤੀ ਗਈ ਹੈ। ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਕਹੀ ਜਾਂਦੀ ਹੈ, ਜਿਹੜੀ ਕਿ ਬਾਰਡਰ ਦੀ ਸੁਰੱਖਿਆ ਕਰਦੀ ਹੈ, ਪਰ ਇਸ ਵਕਤ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ ਉਹ ਸਟੇਟ ਦੇ ਲਈ ਵੀ ਲਾਈ ਗਈ ਹੈ, ਯਾਨੀ ਜਿਹੜਾ ਹਰਿਆਣੇ ਤੇ ਪੰਜਾਬ ਦਾ ਬਾਰਡਰ ਹੈ ਉਸ ਪਾਸੇ ਵੀ ਇਸੇ ਤਰੀਕੇ ਨਾਲ ਬੀਐਸਐਫ ਨੂੰ ਲਾਇਆ ਗਿਆ ਹੈ ਤਾਂ ਕਿ ਕਿਸਾਨ ਅੱਗੇ ਨਾ ਵੱਧ ਸਕਣ। ਯਾਨੀ ਇੱਕ ਪਾਸੇ ਅਸੀਂ ਕਹਿ ਲਈਏ ਕਿ ਜਿੱਥੇ ਜੈ ਜਵਾਨ ਜੈ ਕਿਸਾਨ ਸੀਗਾ, ਉੱਥੇ ਹੁਣ ਸਰਕਾਰ ਇਹ ਕਰਾ ਰਹੀ ਹੈ ਕਿ ਇੱਕ ਪਾਸੇ ਜਵਾਨ ਹੋਣਗੇ ਤਾਂ ਦੂਜੇ ਪਾਸੇ ਧਰਨਾ ਦਿੰਦੇ ਕਿਸਾਨ। ਹਾਲਾਂਕਿ ਕੱਲ ਮੀਟਿੰਗ ਰੱਖੀ ਗਈ ਹੈ, ਮੀਟਿੰਗ 'ਚ ਕੀ ਨਤੀਜਾ ਨਿਕਲਦਾ ਉਹ ਜ਼ਰੂਰ ਦੇਖਣਾ ਹੋਏਗਾ, ਤੇ ਜੇ ਨਹੀਂ ਨਤੀਜਾ ਨਿਕਲਦਾ ਫਿਰ ਕਿਸਾਨ ਦੁਬਾਰਾ ਤੋਂ ਸੜਕਾਂ ਤੇ ਹੋਣਗੇ। ਤਾਂ ਇਸ ਵਾਰੀ ਹੋਰ ਵੀ ਟਾਕਰਾ ਹੋ ਸਕਦਾ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ ਤੇ ਸਰਕਾਰ ਨਹੀਂ ਚਾਹੁੰਦੀ ਕਿਸਾਨ ਦਿੱਲੀ ਤੱਕ ਕੂਚ ਕਰਨ। ਕੈਮਰਾ ਪਰਸਨ ਰੋਜ਼ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਅੰਬਾਲਾ।